ਵਾਹਿਗੁਰੂ।
ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ, ਕਿੱਦਾਂ ਸਾਰੇ ਜਣੇ? ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਹਾਂਜੀ ਜੀ, ਮਾਰਨਿੰਗ ਦੇ ਵੱਜ ਚੁੱਕੇ ਨੇ 7। ਸੋ ਹੁਣ ਆਪਾਂ ਮਨਵੀਰ ਲਈ ਸਪਾ ਜਿਹੜਾ ਰੈਡੀ ਲੱਗਿਆ ਕਰਨ।
ਇਹ ਦੇਖ, ਕਹਿ ਵਾਹਿਗੁਰੂ। ਇਹ ਦੇਖਣ ਲੱਗ ਗਿਆ।
ਹਾਂਜੀ ਭਾਜੀ।
ਪਰ ਕਹਿ ਵਾਹਿਗੁਰੂ, ਕਹਿ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਕਿੱਦਾਂ ਕਹਿਣਾ? ਕਿੱਦਾਂ ਕਹਿਣਾ?
ਹਾਂਜੀ, ਇਹ ਕੀ ਹੈ ਮੈਨੂੰ? ਰੇਜ਼ਰ। ਪਹਿਲਾਂ ਕਹਿੰਦਾ ਮੂੰਗਫਲੀ।
ਓਏ, ਮੂੰਗਫਲੀ ਨਹੀਂ, ਰੇਜ਼ਰ। ਓਏ, ਆ ਕਿੱਦਾਂ ਦੀ ਆ?
ਇੱਥੇ ਦਾ ਸ਼ਾਰਪਨਰ ਪਿਆ, ਉਹ ਨਹੀਂ ਦੇਣਾ ਇਹਨੂੰ ਹਜੇ ਮੈਂ। ਓਏ, ਬਾਅਦ ਚੋਂ ਦਊਂਗੀ।
ਹੈਂ?
ਆਹੋ, ਇਹਦਾ ਗਿਫਟ ਆਇਆ।
ਖਾਣ ਲੱਗ ਪਿਆ ਉਹ।
ਮੰਨੂ, ਖਾ, ਗੰਦਾ ਹੁੰਦਾ, ਇਦਾਂ ਨਹੀਂ ਖਾਈਦਾ ਇਹ। ਹਾਂ, ਇਹ ਤੁਹਾਡਾ ਸਮਾਨ ਕੱਲ ਦਾ ਆ ਪੁੱਤ। ਹਾਂ, ਇਹ ਕੱਲ ਦਾ ਸਮਾਨ ਆਪਾਂ ਇੱਦਾਂ ਹੀ ਰੱਖ ਦੇਣਾ ਆ, ਫਿਰ ਬਾਕੀ ਜਿਹੜਾ ਸਮਾਨ ਆ ਤੁਹਾਡਾ ਉਹ ਆਪਾਂ ਹਜੇ ਰੈਡੀ ਕਰਨਾ ਆ, ਠੀਕ ਆ? ਇਹ ਸ਼ਾਰਪਨਰ ਤੁਹਾਨੂੰ ਮੈਂ ਸ਼ਾਰਪ ਕਰਕੇ ਦੇ ਦੇਣੀ, ਪੈਨਸਲ।
ਇਹਨੂੰ ਬੈਗ ਪਾਈ ਮਨਵੀਰ ਨੂੰ, ਕਿੱਦਾਂ ਲੱਗਦਾ?
ਤੁਹਾਡਾ ਸ਼ਾਰਪਨਰ ਮੇਰੇ ਤੋਂ ਹੈਗਾ, ਪਤਾ ਕਾਹਦੇ ਵਾਲਾ? ਬੂਟ ਵਾਲਾ। ਹਾਂਜੀ, ਆ ਦੇਖਿਓ, ਤੁਸੀਂ ਪਹਿਲਾਂ ਬੈਗ ਪਾਓ।
ਮੈਨੂੰ ਬੈਗ ਪਾ ਲਾ।
ਇਹਦੇ ਬਿੱਕੂ ਮੈਨੂੰ ਉਹ ਨਹੀਂ ਲੱਭਣ ਦਈ ਇਹਦੀ ਬੋਟਲ, ਜਿਹੜੀ ਆਪਾਂ ਉਦੋਂ ਨੀ ਲਈ ਸੀਗੀ ਬੋਟਲ ਇਹਦੀ ਨਾਲ ਇੱਕ ਉਹ, ਚੱਲ ਉਹ ਤਾਂ ਹੈਗਾ ਦੂਜਾ। ਆ ਫੜੋ, ਬੈਗ ਪਾਓ, ਖੜੇ ਹੋ ਜਾਓ। ਆ ਵੀ ਪਾਓ ਇੱਧਰੋਂ ਵੀ। ਆਏ ਹਾਏ, ਆ ਜਾ ਸੋਹਣਿਆ। ਇਹ ਤਾਂ ਬੈਗ ਕੱਲ ਨੂੰ ਪੂਰਾ ਫੁੱਲ ਹੋ ਜਾਣਾ, ਦੇਖਿਓ। ਇਹਦੀ ਹਜੇ ਇੱਕ ਵਰਦੀ ਨਾਲ ਰੱਖਣੀ ਆ, ਇਹਦੇ ਫਿਰ ਟਿਫਨ ਬਾਕਸ ਰੱਖਣੇ ਆ, ਆਹ ਤੇ ਬੈਗ ਇਹਦੇ ਲਈ ਛੋਟਾ ਹੋ ਜਾਣਾ। ਹਨਾ ਬਿੱਕੂ? ਇਹ ਲਈ ਹਜੇ ਬੈਗ ਛੋਟਾ ਹੋ ਜਾਣਾ, ਇਹਦੇ ਲਈ ਇਹ ਸਾਰਾ ਸਮਾਨ ਰੱਖਣਾ ਹੈ।
ਹਾਂਜੀ।
ਸਵੇਰ ਨੂੰ ਮੈਨੂੰ 6 ਵਜੇ ਉੱਠਣਾ ਪੈਣਾ ਸਵੇਰ।
ਸੋਹਣੀਏ ਬੁੱਗੀਏ।
ਮੈਨੂੰ ਸਵੇਰ ਨੂੰ ਪਤਾ ਕਿੰਨੇ ਵਜੇ ਉਠਾ ਦਿਓ? 6 ਵਜੇ ਉਠਾ ਦਿਓ ਵੀ ਇਹਦਾ ਸਮਾਨ ਮੈਂ ਰੈਡੀ ਕਰ ਸਕਾਂ ਸਾਰਾ, ਠੀਕ ਆ?
ਮਨਵੀਰ।
ਹੁਣ ਮੈਨੂੰ ਸਵੇਰ ਨੂੰ ਲੇਟ ਜਿਹੜੀ ਉੱਠਦੀ ਸੀ, ਉਹ ਜਲਦੀ ਉੱਠਣ ਦੀ ਆਦਤ ਪਾਉਣੀ ਪੈਣੀ ਆ ਗਾਇਸ। ਜਿੱਦਾਂ ਕਿ ਮੈਂ ਬਹੁਤ ਜ਼ਿਆਦਾ ਲੇਟ ਉੱਠਦੀ ਸੀਗੀ, ਹੁਣ ਮੈਂ ਇਹਦਾ ਕਰਕੇ ਆ।
11 ਵਜੇ। ਉਹ ਵੀ ਘੰਟਾ ਘੱਟ ਦੱਸਿਆ ਜੇ।
ਘੰਟਾ ਘੱਟ ਦੱਸਿਆ।
12 ਵਜੇ ਉੱਠਦੇ ਆ।
ਵੇਖੋ, 3 ਦਿਨ ਹੋਇਆ ਸਿਰਫ ਲੇਟ ਉੱਠਦੇ ਆ।
ਹਾਂ।
ਸਿਰਫ 3 ਦਿਨ। ਜੀ, ਸਾਡੇ ਮਨਵੀਰ ਉੱਠ ਚੁੱਕੇ ਨੇ ਗਾਇਸ, ਦੇਖ ਸਕਦੇ ਹੋ ਤੁਸੀਂ, ਮਨਵੀਰ ਸਾਡਾ ਉੱਠ ਗਿਆ ਆ ਗਾਇਸ। ਹੁਣ ਇਹਦੇ ਆਪਾਂ ਕੱਪੜੇ ਪਾਵਾਂਗੇ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ। Good morning.
Good morning.
Good morning. ਪਾਪਾ ਨੂੰ ਵੀ ਉਠਾ ਕੇ ਆਓ, ਜਾਓ। ਹੱਥ ਧੋਣੇ ਆ? ਓਕੇ, ਬਾਅਦ ਚੋਂ, ਬਾਅਦ ਚੋਂ। ਚੱਲ ਪਾਪਾ ਨੂੰ ਉਠਾ ਕੇ ਆਈਏ।
ਪਾਪਾ ਉੱਠੋ।
ਤੂੰ ਕਹ ਸਕੂਲੇ ਜਾਣਾ ਮੈਂ।
ਪਾਪਾ ਉੱਠੋ, ਸਕੂਲੇ ਜਾਣਾ ਮੈਂ।
ਪੁੱਤ ਖੋਲੇ ਜਾਣਾ ਮੈਂ।
ਤੈਨੂੰ ਪਤਾ ਆ।
ਤੂੰ ਕਿ ਤੁਹਾਨੂੰ ਪਤਾ ਨਹੀਂ ਲੱਗਾ?
ਤੈਨੂੰ ਮੈਂ ਠਾ ਲਿਆ।
ਆਪਾਂ ਤੁਰ ਚੁੱਕੇ ਆ ਘਰੋਂ। ਹਾਂਜੀ ਨੰਨੂ, ਹਾਂਜੀ ਵੇਖੋ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਜੀ।
ਮੈਨੂੰ ਵਿਕਰਮ ਆਪਣੇ ਪੂਰੇ ਪੂਰੇ ਟਾਈਮ ਤੇ ਉੱਠਿਆ, ਮੈਨੂੰ ਕਹਿੰਦਾ ਤੂੰ ਨਹੀਂ ਉੱਠ ਸਕਦੀ।
ਮੈਂ ਆਪੇ, ਮੈਨੂੰ ਪਤਾ ਸੀ, ਮੈਂ ਜਦੋਂ ਉੱਠ ਕੇ ਮੈਂ 40 ਮਿੰਟ ਪਹਿਲਾਂ ਉੱਠਿਆ।
ਹਾਂ, 40 ਮਿੰਟ ਪਹਿਲਾਂ ਉੱਠੇ ਆ, ਦੇਖ ਲਓ ਮੈਂ।
40 ਮਿੰਟ ਪਹਿਲਾਂ ਉੱਠ ਕੇ। ਫਿਰ ਬੰਦੇ ਨੇ ਉੱਠਣਾ ਹੁੰਦਾ, ਬਾਥਰੂਮ ਜਾਣਾ ਹੁੰਦਾ, ਬੁਰਸ਼ ਵਗੈਰਾ ਕਰਨਾ ਹੁੰਦਾ, ਫਿਰ ਤੁਰਨਾ ਹੁੰਦਾ ਹੁਣ।
ਮੈਂ ਸਵੇਰੇ 6-7 ਵਜੇ ਦੀ ਉੱਠੀ ਆ। ਯੈਸ।
ਹੁਣ ਤੁਰ ਪੈਣਾ।
ਜੀ ਗਾਇਸ, ਆਪਾਂ ਛੱਡ ਆਂਦਾ ਅੱਜ ਮਨਵੀਰ ਨੂੰ। ਸੋ ਅੱਜ ਦਾ ਫਸਟ ਡੇ ਸੀ। ਤੁਹਾਨੂੰ ਕਿੱਦਾਂ ਦਾ ਲੱਗਾ?
ਕਿੱਦਾਂ ਦਾ ਲੱਗਣਾ?
ਵੇਖੋ, ਉਹਦੇ ਅੱਖਾਂ ਭਰ ਗਈਆਂ, 2-3 ਘੰਟੇ ਮੇਰੇ ਲਈ ਕੱਢੂਗਾ ਕਿੱਦਾਂ? ਮੇਰੇ ਬਿਨਾਂ ਕੱਢੂਗਾ ਕਿੱਦਾਂ? ਉਹਨੇ ਕੱਢਣਾ ਤਾਂ ਪੈਣਾ ਹੀ ਆ ਬਿਲਕੁਲ।
ਹਾਂ, ਮੈਨੂੰ ਤਾਂ ਦੇਖ ਕੇ ਬਿਨਾਂ ਚੈਨ ਨਹੀਂ ਆਉਂਦੀ।
ਸਾਨੂੰ ਪਹਿਲਾਂ ਦੇਖਦਾ ਰਿਹਾ ਨਾ, ਪਿੱਛੇ ਪਿੱਛੇ ਮੁੜ ਕੇ ਦੇਖਦਾ ਰਿਹਾ ਉਹ ਕਿੰਨਾ ਟਾਈਮ।
ਹਾਂ।
ਕਿੰਨਾ ਟਾਈਮ ਦੇਖਦਾ ਰਿਹਾ ਉਹ ਸਾਨੂੰ।
ਪਹਿਲਾਂ ਤਾਂ ਜਾਂਦਾ ਹੀ ਨਹੀਂ ਸੀ।
ਪਹਿਲਾਂ ਜਾਂਦਾ ਹੀ ਨਹੀਂ ਸੀਗਾ, ਸਾਡੇ ਕੋਲੋਂ ਨਹੀਂ ਸੀ ਜਾਂਦਾ ਪਿਆ।
ਜਦੋਂ ਗਿਆ ਗਿਆ ਤੇ ਤਾਂ ਅੱਖਾਂ ਭਰ ਲਈਆਂ ਤੇ ਅੱਖਾਂ ਭਰ ਕੇ ਵੇਖਣ ਲੱਗ ਪਿਆ ਸਾਡੇ ਵੱਲ। ਹੈਲੋ, ਮੈਂ ਚੱਕ ਲਿਆ ਫੋਨ।
ਹਾਂਜੀ ਜੀ, ਛੱਡ ਆਂਦਾ ਆਪਾਂ।
ਖੁਸ਼ ਸੀਗਾ।
ਭਰਾਵਾ, ਪਹਿਲਾਂ ਤਾਂ ਜਾਂਦਾ ਹੀ ਨਹੀਂ ਸੀ।
ਹਾਂ।
ਪਹਿਲਾਂ ਤਾਂ ਕਿੰਨਾ ਟਾਈਮ ਜਾਂਦਾ ਹੀ ਨਹੀਂ ਸੀ ਉਹ, ਫਿਰ ਬਾਅਦ ਚੋਂ ਗਿਆ ਉਹ।
ਅੱਛਾ। ਹਾਂ।
ਉਹ ਵੀ ਜਦੋਂ ਮੈਡਮ ਕਹਿੰਦੇ ਵੀ ਉਹ ਆਪਣਾ ਆਇਆ, ਤੈਨੂੰ ਟੁਆਇਸ ਦਿਖਾਵਾਂ,
ਹਾਂ।
ਅੱਛਾ।
ਫਿਰ ਗਿਆ ਜਾ ਕੇ ਉਹ, ਫਿਰ ਭੱਜਿਆ ਗਿਆ।
ਫੇਰ ਭੱਜਾ ਗਿਆ।
ਫਿਰ ਨਹੀਂ, ਉਹ ਪਿੱਛੇ ਤੱਕ ਦੇਖਦਾ ਫਿਰ ਵੀ ਗਿਆ ਨਾ ਵਿਕੂ, ਦੂਰ ਤੱਕ ਦੇਖਦਾ ਗਿਆ ਜਿੰਨਾ ਟਾਈਮ ਉਹ ਮਤਲਬ ਅਸੀਂ ਪਿੱਛੇ ਨਹੀਂ ਹੁੰਦੇ ਪਏ।
ਆਹ ਦੇਖਦਾ ਹੀ।
ਨਹੀਂ, ਬਾਹਰੋਂ ਫੜਾਤਾ ਸੀ ਤੁਸੀਂ?
ਨਹੀਂ, ਅਸੀਂ ਅੰਦਰ ਮੈਮ ਹੋਣਾ ਨਾਲ ਗੱਲ ਕਰਕੇ ਆਏ ਹਾਂ।
ਅੰਦਰ ਅੰਦਰ ਗਈਆਂ ਮੈਡਮਾਂ ਨੂੰ ਕਹੋ। ਹਾਂ।
ਜੀ ਗਾਇਸ, ਵਿਕਰਮ ਲੈਣ ਚਲ ਗਏ ਨੇ ਮਨਵੀਰ ਨੂੰ। ਉਹ ਦੇਖੋ, ਦੇਖਦੇ ਆ ਮਨਵੀਰ। ਮਨਵੀਰ ਸਾਡਾ ਆ ਜਾਵੇ ਇੱਧਰ। ਅੱਜ ਸਨਵੀਰ ਵੀ ਮੇਰੇ ਨਾਲ ਆਇਆ ਹੋਇਆ ਆ। ਆ ਦੇਖੋ ਜੀ, ਸਨਵੀਰ ਸਾਡਾ ਲੰਮੇ ਪਿਆ ਹੋਇਆ ਆ। ਸੋਹਣਿਆ ਸੋਹਣੀਆਂ ਮੁੰਡਾ ਮੇਰਾ ਗੱਲਾਂ ਕਰਦਾ ਆ। ਅੱਜ ਇੰਨੀਆਂ ਮੇਰੇ ਨਾਲ ਗੱਲਾਂ ਕੀਤੀਆਂ ਆ। ਅਸੀਂ ਅੱਜ ਘੁੰਮੀਆਂ ਘੁੰਮੀਆਂ ਕਿੰਨੀਆਂ ਕਰਨ ਗਏ ਸੀਗੇ। ਹਾਂਜੀ ਮਨਵੀਰ, ਹਾਂਜੀ ਸਨਵੀਰ, ਆਪਾਂ ਘੁੰਮੀਆਂ ਘੁੰਮੀਆਂ ਕਿੰਨੀਆਂ ਕਰਨ ਗਏ ਸੀ? ਇੱਧਰ ਤੁਸੀਂ ਗਾਇਸ ਦੇਖ ਸਕਦੇ ਹੋ ਸਾਰੇ ਪਾਸੇ, ਦੇਖੋ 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 ਦੇਖੋ, ਇੱਧਰ ਟੁਆਇਸ ਖੇਡਣ ਲਈ ਬੱਚਿਆਂ ਦੇ ਨਾ, ਤੇ ਇੱਧਰੋਂ ਬੱਚਿਆਂ ਦੇ ਕਈਆਂ ਦੀਆਂ ਛੁੱਟੀਆਂ ਹੋ ਚੁੱਕੀਆਂ ਆ। ਤੇ ਆਪਣਾ ਦੇਖਦੇ ਹਾਂ ਹੁਣ ਸਨਵੀਰ ਕਦੋਂ ਮਨਵੀਰ ਆਉਂਦਾ ਆ। ਇੱਕ ਤਾਂ ਇਹਨਾਂ ਦੇ ਦੋਨਾਂ ਦੀ ਨਾਮ ਜਿਹੜੇ ਆ ਨਾ ਸੇਮ ਸੇਮ ਹੋ ਗਏ ਆ, ਇਸ ਕਰਕੇ। ਸਨਵੀਰ, ਹਾਂਜੀ ਪੁੱਤ, ਹਾਂਜੀ, ਤੁਹਾਡਾ ਭਾ ਆਉਣ ਲੱਗਾ, ਤੁਹਾਡਾ ਭਾ। ਹਾਂਜੀ, ਭਾ ਕਹਿੰਦਾ ਸੀ ਨਾ, ਭਾ ਕਹਿੰਦਾ ਸੀ ਸਨਵੀਰ ਨੂੰ ਲੈ ਕੇ ਆਇਓ ਨਾਲ। ਹਾਂਜੀ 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 ਹਾਂਜੀ। ਓ ਦੇਖੋ ਜੀ, ਆ ਗਿਆ ਆ ਗਿਆ ਆ ਗਿਆ ਆ ਗਿਆ। ਲੈ ਤਾਂ ਉਹ ਦੇ ਆ ਗਿਆ।
ਫਸਟ ਡੇ ਸਕੂਲ ਦੇਖੋ ਯਾਰ, ਕੀ ਆ ਨਿਆਣੇ ਨਾ। ਆ ਗਿਆ ਇਹਨੇ ਰੋਣਾ। ਹਾਂਜੀ ਭਾਜੀ, ਇਹਨੂੰ ਪਿੱਛੇ ਬਿਠਾ ਦੋ ਮਨਵੀਰ ਨੂੰ।
ਕਾਕਾ ਕਾਕੇ।
ਇੱਥੇ ਬਿਠਾ।
ਪਿੱਛੇ ਇੱਥੇ ਬੈਠ ਨਹੀਂ ਹੋਣਾ।
ਚੱਲ ਯਾਰ।
ਆ ਜਾ ਤੂੰ, ਆ ਜਾ। ਆ ਨੰਨੂ।
ਮੈਂ ਖੂਲ ਆ ਗਿਆ।
ਹਾਂਜੀ, ਸਕੂਲੋਂ ਆ ਗਿਆ?
ਖੂਲ ਆ ਗਿਆ ਮੈਂ। ਹਾਂ।
ਕੀ ਕੀ ਖੇਡਿਆ ਸੀ?
ਮੈਂ
ਕੀ
ਹਾਂਜੀ।
ਝੂਲਾ।
ਝੂਲਾ ਖੇਡਿਆ ਸੀ? ਕਿਹੜਾ?
ਜੀਜਾ।
ਤੇ ਰੋਇਆ ਵੀ ਸੀ?
ਹੂੰ।
ਨਹੀਂ, ਨੋਈਆਂ ਨਹੀਂ ਕਰਨੀਆਂ ਮੈਮ ਨਾਲ, ਟੀਚਰ ਚੰਗੇ ਹੁੰਦੇ ਆ।
ਤੈਨੂੰ ਰੋਇਆ ਜੀ? ਰੋਇਆ ਕਦੇ ਜੀ? ਰੋਂਦਾ ਕਦੇ? ਕੀ ਹੋਇਆ ਮਨਵੀਰ, ਰੋਂਦਾ ਕਦੇ ਸੀ?
ਹਾਂਜੀ ਮੰਨੂ, ਰੋਂਦੇ ਕਦੋਂ ਸੀ ਆਪਾਂ? ਦੱਸੋ ਹੁਣ, ਤੇਰੀ ਆਵਾਜ਼ ਨਹੀਂ ਨਿਕਲਦੀ। ਖੇਡੀਆਂ ਕਰਕੇ ਆਇਆ ਮੇਰਾ ਮਨਵੀਰ।
Welcome, welcome ਹੈ, welcome ਹੋ ਗਿਆ, welcome. ਇਹ ਤੇਰੀ ਵੀਡੀਓ ਬਣਾ ਦੇ। ਹਾਂਜੀ ਪ੍ਰੀਤ ਜੀ, welcome ਹੋ ਗਿਆ ਤੁਹਾਡਾ ਹੈ, ਤੁਹਾਡਾ welcome ਹੋ ਗਿਆ ਹੈ ਸਕੂਲ ਵਿੱਚ welcome.
Welcome ਹੋ ਗਿਆ ਮੇਰਾ। ਹਾਂਜੀ, welcome ਹੋ ਗਿਆ। Yes, first day welcome.
ਕਿਆ ਬਾਤ ਹੈ, ਗੱਲਬਾਤ ਤੁਹਾਡੀ, ਮੈਂ ਕਹਿੰਦਾ welcome ਹੋ ਗਿਆ।
ਸਹੀ ਆ।
ਹਾਂਜੀ ਹਾਂਜੀ ਵੀ ਆਏ ਆਪਾਂ ਸਕੂਲ ਦੇ ਵਿੱਚ, ਫੰਕਸ਼ਨ ਆ। ਹੈਂ ਪ੍ਰੀਤ, ਆ ਗਏ ਆ? ਤੇ ਨਾਲ ਉਧਰ ਭਾਜੀ ਹੁਣੀ ਆ ਤੇ ਮਹਾਰਾਜ ਭਾਜੀ ਆ, ਦੀਦੀ ਆ, ਸਾਰੇ ਜਣੇ ਆ ਗਏ ਹੈ ਅੱਜ।
ਹੋਰ ਆਉਣਾ ਹੀ ਸੀਗਾ ਮਨਵੀਰ।
ਚਲੋ ਵੀ ਆਓ। ਲਓ ਵੀ ਸਕੂਲ ਆ ਗਏ ਆ। ਇਹ ਇੱਥੇ ਮਨਵੀਰ ਨੂੰ ਪਾ ਦੇਣਾ ਆਪਾਂ ਹੁਣ ਇਸ ਤੋਂ ਬਾਅਦ ਸੈਂਟ ਮੈਰੀ, ਸਹੀ ਨਹੀਂ?
ਹੋਰ ਨੈਕਸਟ ਈਅਰ ਪਾਵਾਂ, ਹੋਰ ਨੈਕਸਟ ਈਅਰ।
ਚਲੋ ਯਾ ਯਾ ਯਾ। ਉਹ ਵੀ ਮੁੰਡਿਆਂ ਨੇ ਗੱਲਬਾਤ ਬਣਾਈ ਪੂਰੀ ਐ।
ਮੇਰੀ ਸ਼ਰਟ ਬਹੁਤ ਸੋਹਣੀ ਲੱਗਦੀ ਨਾ
ਮੁੰਡਿਆਂ ਨੇ ਗੱਲਬਾਤ ਪੂਰੀ ਬਣਾਈ ਆ ਭਾਜੀ, ਬੜਾ ਸੋਹਣਾ ਕੀਤਾ ਫੰਕਸ਼ਨ। ਹਜੇ ਤਾਂ ਪਹੁੰਚੇ ਹੀ ਆ। ਇੱਧਰ ਮਹਾਰਾਜ ਭਾਜੀ ਹੁਣਾਂ ਨੇ ਟੋਰਾ ਹੈ ਗੱਲਬਾਤ। ਲੋ ਵੀ ਬੱਚਿਆਂ ਦਾ ਫੰਕਸ਼ਨ ਤੁਹਾਨੂੰ ਦਿਖਾਉਂਦੇ ਆ ਅੰਦਰ ਜਾ ਕੇ।
ਜੀ। ਆ ਦੇਖੋ, ਬਿੱਲੀ ਬਣ ਗਈ ਆ ਸਾਡਾ ਮਨਵੀਰ ਤੇ ਇੱਧਰ ਅਸੀਂ ਵੀ ਰੈਡੀ ਹੋ ਚੁੱਕੇ ਆ।
ਹਾਂਜੀ ਦੋਸਤੋ, ਲੋ ਵੀ ਉਧਰੋਂ ਜਿਹੜੀ ਸਕੂਲ ਦੇ ਵਿੱਚ ਪਾਰਟੀ ਸੀ, ਉਤੋਂ ਅਸੀਂ ਕਿਹੜੀ ਹੁੰਦੀ ਐ ਕਿਹੜੀ ਨਾ ਹੈ ਕਿਹੜੀ ਐਨੀਮਲ
ਉਹ ਫਿਨਿਸ਼ ਹੋ ਗਈ। ਐਨੀਮਲ ਪਾਰਟੀ, ਐਨੀਮਲ ਪਾਰਟੀ ਸੀ, ਐਨੀਮਲ ਪਾਰਟੀ ਸੀ, ਐਨੀਮਲ।
ਇਹਨੂੰ ਮਤਲਬ ਪਤਾ ਨਹੀਂ ਕਿਹੜੀ ਨਾਂ ਨੂੰ ਤਾਂ ਸਾਨੂੰ ਚੱਲ ਜ਼ਿਆਦਾ ਬਾਈ ਪਤਾ ਨਹੀਂ ਹੈਗਾ ਚੀਜ਼ ਬਾਰੇ। ਮਤਲਬ ਜਿਹੜੀ ਵੀ ਪਾਰਟੀ ਸੀ, ਮਤਲਬ ਉਹ ਫਿਨਿਸ਼ ਹੋ ਗਈ ਹੈ ਤੇ ਫੋਨ ਪਤਾ ਨਹੀਂ ਕਿਹਦਾ ਆ ਗਿਆ।
ਇੱਕ ਤਾਂ ਜੀ ਸਾਨੂੰ ਲੋਨ ਤੋਂ ਫੋਨ ਬਹੁਤ ਆਉਂਦਾ, ਕਹਿੰਦੇ ਲੋਨ ਲੈ ਲਓ ਜੀ, ਲੋਨ ਲੈ ਲਓ, ਲੋਨ ਲੈ ਲਓ।
ਲੋਨ ਭਰਾਵਾ ਲੈ ਕੇ ਕਰਜ਼ਾਈ ਹੋਣਾ ਆ, ਲੋਨ ਵਾਲੇ ਚੱਕਰ ਚ ਨਹੀਂ ਪਈਦਾ, ਸਿੱਧੀ ਗੱਲ ਭਰਾਵਾ।
ਆਹੋ,
ਉਨੀ ਕੁ ਚੀਜ਼ ਲਓ ਜਿੰਨੀ ਕੁ ਦੇ ਹੋ ਜਾਵੇ।
ਸਿੱਧੀ ਗੱਲ, ਸਿੱਧੀ ਗੱਲ।
ਸਹੀ ਗੱਲ ਆ। ਹਾਂਜੀ, ਸਿੱਧੀ ਗੱਲ।
ਸਹੀ ਗੱਲ ਹੈ ਨਾ? ਹਾਂ, ਸਿੱਧੀ ਗੱਲ।
ਸਿੱਧੀ।
ਨਹੀਂ, ਸਹੀ ਗੱਲ ਆ, ਮੈਂ ਉਹਨਾਂ ਕੁ ਚੱਕ ਲਵਾਂ ਜਿੰਨਾ ਕੁ ਮੇਰਾ ਬਜਟ ਹੋਵੇ।
ਕਹਿੰਦਾ ਸਿੱਧੀ ਗੱਲ। ਨਹੀਂ, ਚੀਜ਼ ਓਨੀ ਕੀ ਚੱਕਣੀ ਚਾਹੀਦੀ ਹੈ ਜਿੰਨਾ ਕੁ ਆਪਣਾ ਬਜਟ ਹੋਵੇ। ਕਹਿੰਦੇ
ਕਰਨ ਦਾ ਵੀ ਚਾਹੀਦਾ ਨਾ, ਤਾਰਦੇ ਕਿੱਥੋਂ ਆ? ਸੋਸ਼ਲ ਮੀਡੀਆ ਆ, ਕਿਸੇ ਵੇਲੇ ਰੁਪਈਏ 1 ਰੁਪਈਆ ਆਉਣਾ, ਕਿਸੇ ਵੇਲੇ 2 ਰੁਪਈਏ ਆਉਣੇ ਤੇ ਕਿਸੇ ਵੇਲੇ 10 ਰੁਪਈਏ ਆਉਣੇ, ਹਨਾ?
ਉਹੀ ਤਾਂ ਗੱਲ ਆ। ਸਹੀ ਗੱਲ, ਸਹੀ ਗੱਲ, ਸਹੀ।
ਕੀ ਪਤਾ ਕਦੋਂ ਕੀ ਹੋਣਾ ਆ। ਕੱਲ ਨੂੰ ਆਖਦੇ ਮੈਂ 10 ਲੱਖ ਦੀ ਗੱਡੀ ਲੈ ਲਵਾਂ ਤੇ ਕਿਸ਼ਤ ਉਹਦੀ ਮੇਰੇ ਤੋਂ ਤਾਰਨਾ ਹੋਵੇ ਬਾਅਦ ਚੋਂ, ਮਹੀਨਾ ਪੈਸੇ ਹੋਣ, ਦੂਜੇ ਮਹੀਨੇ ਆਉਣੀ ਨਾ ਫੇਰ।
ਤੁਹਾਡੀ ਗੱਲ ਬਿਲਕੁਲ ਸਹੀ ਆ।
ਇਸ ਕਰਕੇ ਉਨਾ ਕੁ ਰੱਖੋ ਜਿੰਨਾ ਕੁ ਆਪਾਂ ਕਰ ਸਕਦੇ ਆ। ਮੈਂ ਵਾਧੂ ਲੋਨ ਨਹੀਂ ਲੈਂਦਾ, ਨਾ ਮੈਂ ਲੈਣਾ, ਮੈਨੂੰ ਕਰੀ ਜਾਣ ਫੋਨ।
ਕਿਉਂਕਿ ਅਸੀਂ ਨਾ ਅਸੀਂ ਦਿਮਾਗ ਤੇ ਜ਼ਿਆਦਾ ਬੋਝ ਲੈ ਲਈਦਾ ਹੈ ਜਦੋਂ ਸਾਨੂੰ ਫਿਰ ਕੋਈ ਜ਼ਿਆਦਾ ਟੈਨਸ਼ਨ ਹੋਵੇ।
ਇਸ ਕਰਕੇ ਨਹੀਂ ਬੋਝ ਲੈਣਾ।
ਹਾਂ, ਇਸ ਕਰਕੇ ਆਪਾਂ ਬੋਝ ਨਹੀਂ ਲੈਣਾ, ਸਟ੍ਰੈਸ ਨਹੀਂ ਲੈਣਾ। ਸੋ ਗਾਇਸ, ਇੱਧਰ ਤੁਸੀਂ ਦੇਖ ਸਕਦੇ ਹੋ ਹਵੇਲੀ ਕਿੰਨੀ ਪਿਆਰੀ ਆ, ਦੇਖੋ ਤਾਂ। ਆ ਤੇ ਹੁਣ ਅਸੀਂ ਇੱਥੇ ਖੜਨਾ, ਭਾਈ ਉਹਨਾਂ ਦੀ ਵੇਟ ਕਰਨੀ। ਗਾਇਸ, ਆਪਾਂ ਆ ਚੁੱਕੇ ਆ
ਹਾਂਜੀ ਗਾਇਸ, ਆਪਾਂ ਹੈਗੇ ਜਲੰਧਰ ਵਾਲੇ ਰੋਡ ਤੇ। ਗੱਡੀ ਜੱਟ ਦੀ ਮੇਲ ਦੀ ਜਾਵੇ, ਕਾਤੇ ਝੂਮਰਾਂ ਪਾਵੇ
ਸੜਕਾਂ ਤੇ ਝੂਲਦੀ, ਅੱਛਾ,
ਨੀ
ਭਾਵੇਂ ਰੋਜ਼ ਬਿਲੋ।
ਅੜਾਵਾਂ ਤੇਲ ਬਿੱਲੋ।
ਸੋ ਅਸੀਂ ਪਹੁੰਚ ਚੁੱਕੇ ਹਾਂ ਜਲੰਧਰ ਵਾਲੇ ਰੋਡ ਤੇ। ਥੋੜੇ ਟਾਈਮ ਤੱਕ ਅਸੀਂ, ਹਾਂ,
ਹਵਾ ਜ਼ਿਆਦਾ ਪਿਛਲੇ ਟਾਇਰਾਂ 'ਚ, ਗੱਡੀ ਟੱਪਦੀ ਕਿੰਨੀ ਹੈ ਨਾ, ਟੱਕਦਾ ਤਾਂ ਜੰਪ ਕਰ ਜਾਂਦੀ ਹੈ।
ਅਸੀਂ ਥੋੜੇ ਟਾਈਮ ਤੱਕ ਪਹੁੰਚ ਜਾਣਾ ਗਾਇਸ। ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ ਵਿਊ, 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 ਵਿਊ ਦਿਖਾਵਾਂਗੇ ਗਾਇਸ।
ਇਹ ਬਸ
ਤੁਸੀਂ ਨਹੀਂ ਬੋਲਣਾ?
ਮੈਂ ਨਹੀਂ ਬੋਲਣਾ। ਤੁਸੀਂ ਕਰੋ ਚੈਨਲ ਨੂੰ ਸਬਸਕ੍ਰਾਈਬ ਤੇ ਨਵੇਂ ਨਵੇਂ ਬਲੌਗ ਦੇਖਣ ਲਈ ਸਾਨੂੰ ਫੋਲੋ ਕਰ ਲਓ ਤੇ ਸ਼ੇਅਰ ਕਰ ਦਿਓ।
ਇਹ ਨਹੀਂ ਬੋਲਦੇ। ਯੈਸ।
ਆਪਣੀ ਫੈਮਿਲੀ ਵਿੱਚ ਬਲੌਗ ਸਾਡੇ ਸ਼ੇਅਰ ਕਰਿਆ ਕਰੋ ਤੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਓ, ਸਨੈਪਚੈਟ ਤੇ ਮਿੰਟ ਮਿੰਟ ਦੀ ਖਬਰ ਜਿੱਦਾਂ ਅਜੀਤ ਅਖਬਾਰ ਵਾਲੇ ਦਿੰਦੇ, ਉੱਦਾਂ ਹੀ ਦੇਈਦੀ ਅਸੀਂ ਵੀ ਮਿੰਟ ਮਿੰਟ ਦੀ ਖਬਰ।
ਯੈਸ,
ਤੇ ਸਨੈਪਚੈਟ ਤੇ ਵਿਕਰਮ 90 62 ਤੇ ਫੋਲੋ ਕਰ ਲਓ ਤੁਸੀਂ, ਮਿੰਟ ਮਿੰਟ ਦੀ ਖਬਰ ਸਨੈਪਚੈਟ ਤੇ ਆ।
ਮਿੰਟ ਮਿੰਟ ਦੀ ਖਬਰ। ਯੈਸ। ਯੈਸ।
ਵੀ ਕਿਸੇ ਵੇਲੇ ਆਪਾਂ ਕਿਸੇ ਦੇ ਏਰੀਏ ਜਾਈਦਾ ਵੀ ਉੱਥੇ ਸਟੋਰੀ ਪਾ ਦਈਦੀ ਨਾਲ ਹੀ, ਫਿਰ ਵਾਪਸੀ ਵੀ ਉੱਥੇ ਲੰਘਣਾ ਹੁੰਦਾ ਆ ਆਉਂਦੀ ਵਾਰੀ, ਫਿਰ ਬੰਦਾ ਮਿਲ ਲੈਂਦਾ ਹਨਾ ਕਿਸੇ ਨਾ ਕਿਸੇ ਨੂੰ।
ਯੈਸ।
ਤੇ ਤਾਂ ਕਰਕੇ ਸਨੈਪ ਨੂੰ ਫੋਲੋ ਕਰ ਲਓ, ਵਿਕਰਮ 90 62 ਆਈਡੀ ਹੈ ਮੇਰੀ ਸਨੈਪਚੈਟ ਦੀ।
ਹਾਂਜੀ।
ਸਨੈਪਚੈਟ ਚੈਟ ਨੂੰ ਫੋਲੋ ਕਰਨਾ ਨਾ ਭੁੱਲਿਓ। ਸਪੋਟ ਲਾਈਟਾਂ ਪੈਂਦੀਆਂ ਰਹਿੰਦੀਆਂ ਉੱਥੇ ਵੀ ਆਪਣੀ ਵਧੀਆ, ਮਤਲਬ ਲੋਕ ਆਪਾਂ ਨੂੰ ਵੇਖਦੇ ਆ ਨਾ, ਤੇ ਉੱਥੇ ਫੋਲੋ ਕਰ ਲਓ ਆਪਾਂ ਨੂੰ ਸਾਰੇ ਜਣੇ ਸਨੈਪਚੈਟ ਤੇ।
ਯੈਸ। ਸੋ ਸਾਡੀਆਂ ਗੱਡੀਆਂ ਜਾ ਰਹੀਆਂ ਅੱਗੇ।
ਆਪਣੇ ਕੋਲ ਤਿੰਨ ਗੱਡੀਆਂ ਅੱਜ, ਇੱਕ ਸਾਡੇ ਕੋਲ ਆਹ ਗੱਡੀ ਆ, ਇੱਕ ਸਾਡੇ ਕੋਲ ਆਹ ਥਾਰ ਰੋਕਸ, ਇੱਕ ਥਾਰ ਰੋਕਸ ਆ ਤੇ ਇੱਕ ਉਹ ਸਾਡੀ ਅੱਗੇ ਗੱਡੀ ਜਾਣਦੀ ਆ।
ਹਾਂਜੀ, ਇੱਕ ਆਹ ਵਾਲੀ ਗੱਡੀ, ਇੱਕ ਉਹ ਥਾਰ ਜਾਂਦੀ
ਤਿੰਨ ਗੱਡੀਆਂ ਸਾਡੀਆਂ ਹੀ ਆ।
ਉਸ ਤੋਂ ਅੱਗੇ। ਤਿੰਨੇ ਗੱਡੀਆਂ, ਅਸੀਂ ਤਿੰਨੇ ਗੱਡੀਆਂ ਚ ਆਏ ਹੋਏ ਆ ਗਾਇਸ।
ਇੱਕ ਗੱਡੀ ਸਾਡੀ ਭੈਣ ਆ ਜਿਨ੍ਹਾਂ ਦਾ ਵਿਆਹ ਹੋਇਆ ਹੁਣ, ਤੇ ਉਹਨਾਂ ਨੂੰ ਅਸੀਂ ਘੁਮਾਉਣ ਲੈ ਕੇ ਚੱਲੇ ਹਾਂ ਜਲੰਧਰ ਨੂੰ, ਦੀਦੀ ਉਹਨਾਂ ਨੂੰ,
ਹਾਂਜੀ, ਭੈਣ ਜੀ ਤੇ ਭਾਜੀ ਆ।
ਵੱਡੀ ਭੈਣ ਨੂੰ। ਤੇ ਆਹ ਦੇਖੋ ਗੱਡੀ ਭੈਣ ਦੀ ਆ, ਆਹ ਜਿਹੜੀ ਅੱਗੇ ਥਾਰ ਜਾਂਦੀ ਆ PB 31, ਠੀਕ ਆ, ਹਰਿਆਣੇ ਵਾਲ ਦਾ ਨੰਬਰ ਆ।
ਹਾਂਜੀ। ਹਾਂ, ਹਾਂਜੀ, ਯੈਸ।
ਤੇ ਹੁਣ ਤੁਸੀਂ ਇਦਾਂ ਕਰੋ, ਸਾਨੂੰ ਫੋਲੋ ਕਰ ਲਿਓ ਸਨੈਪਚੈਟ ਤੇ, ਉੱਥੇ ਤਾਂ ਮਿੰਟ ਮਿੰਟ ਦੀ ਖਬਰ ਆ ਸਾਰੀ ਫੈਮਿਲੀ ਨਾਲ। ਜਿਹੜੀ ਮੈਂ ਸਟੋਰੀ ਫੋਟੋ ਨਹੀਂ ਪਾਉਂਦਾ ਹੁੰਦਾ ਇੱਧਰਲੇ ਪਾਸੇ ਬਲੌਗ 'ਚ, ਜਿੱਦਾਂ ਸਾਰਿਆਂ ਨੂੰ ਨਹੀਂ ਲੈ ਕੇ ਆਈਦਾ, ਅਸੀਂ ਸਨੈਪਚੈਟ ਤੇ ਔਨ ਸਟੋਰੀ ਫੋਟੋ ਫੋਟੋ ਪਾ ਲਈਦੀ ਆ, ਠੀਕ ਨਹੀਂ? ਤੁਸੀਂ ਸਾਨੂੰ ਸਨੈਪਚੈਟ ਤੇ ਜ਼ਰੂਰ ਫੋਲੋ ਕਰਿਓ, ਸਨੈਪਚੈਟ ਜ਼ਰੂਰੀ ਜ਼ਰੂਰੀ ਆ, ਠੀਕ ਆ?
ਯੈਸ।
ਕਿਉਂਕਿ ਮੈਂ ਹੁਣ ਦਿਲਚਸਪੀ ਰੱਖਦਾ ਚਲਾਉਣ ਸਨੈਪਚੈਟ, ਸਨੈਪ ਨੂੰ ਫੋਲੋ ਕਰ ਗਾਇਸ, ਠੀਕ ਆ ਜੀ? ਆ ਗਏ ਹੋ? ਲੋ ਵੀ ਆ ਗਏ ਆਪਾਂ ਈਸਟਵੁੱਡ। ਅੱਜ ਇੱਥੇ ਫੰਕਸ਼ਨ ਆ, ਦੇਖ ਸਕਦੇ ਹੋ। ਆਹ ਦੇ ਅਸੀਂ ਪੂਰੀ ਫੈਮਿਲੀ ਨਾਲ ਈਸਟਵੁੱਡ। ਇਹਦਾ ਮਨਰਾਜ ਭਾਜੀ, ਹਾਂਜੀ ਆ ਗਏ ਆ।
यस, हम पूरी फैमिली के साथ आ चुके हैं गाइस।
ਆਹ ਦੇਖੋ ਬੱਚੇ ਬੱਚੇ, ਬੱਚਾ ਪਾਰਟੀ ਇੱਧਰ, ਬੱਚਾ ਪਾਰਟੀ।
हैं
ਆਹ ਤੇ ਜੋੜੀ ਤਿੰਨਾਂ ਦੀ ਆ ਉਹਦੇ।
ਆ ਦੇਖੋ ਤਾਂ ਆ ਭੈਣ, ਉਹ ਦੇਖਿਓ।
ਆ ਗਏ ਆਪਾਂ ਈਸਟਵੁੱਡ, ਆ ਗਏ ਈਸਟਵੁੱਡ।
ਗਾਇਸ, ਠੰਡ ਬਹੁਤ ਜ਼ਿਆਦਾ ਆ।
ਠੰਡ ਬਹੁਤ ਜ਼ਿਆਦਾ ਹੈ, ਈਸਟਵੁੱਡ ਪਹੁੰਚ ਗਏ ਆ। ਇੱਧਰ ਭਾਜੀ, ਇੱਧਰ ਦੀਦੀ ਹੁਣੀ, ਮਨਰਾਜ ਭਾਜੀ ਤੇ ਦੀਦੀ ਹੁਣੀ ਸਾਡੇ ਪਿੱਛੇ ਆਉਂਦੇ ਆ। ਤੇ ਹਾਂਜੀ, ਤੇ ਇੱਧਰ ਭਾਜੀ ਹੁਣੀ, ਭਾਜੀ ਹੈਲੋ ਕਰੋ ਜੀ। ਹਾਂਜੀ, ਇੱਧਰ ਦੇਖੋ, ਇੱਧਰ ਭਾਜੀ ਹੁਣੀ ਸਾਡੇ। ਲੋ ਬਈ ਆ ਜਾਓ ਫੇਰ। ਹੁਣ ਚੈਕਿੰਗ ਕਰਦੇ ਹੀ ਉਹ
ਭਾਜੀ ਕਹਿੰਦੇ ਹੁੰਦੇ ਭੁੱਲ ਜਾਂਦੀ ਹੁੰਦੀ ਆ।
ਬੰਬ ਬੁੰਬ ਲੈ ਕੇ ਆਏ ਜੀ, ਉਹਦੇ ਆਏ ਆ ਪਿੱਛੇ ਹੀ ਬੰਬ।
ਆ ਮੈਂ ਇੱਕ
ਲੋ ਵੀ ਆਪਾਂ ਆ ਗਏ ਆ ਈਸਟਵੁੱਡ, ਇੱਧਰ KFC ਚੱਲਾਂਗੇ, ਸਾਰੇ ਖਾਵਾਂ ਪੀਵਾਂਗੇ। ਤੇ ਪਹਿਲਾਂ ਇੱਧਰ ਭਾਈ ਉਹਨਾਂ ਨੂੰ ਘੁਮਾ ਲਈਏ ਕਿ ਨਹੀਂ ਭਾਜੀ? ਹਾਂ, ਪਹਿਲਾਂ ਮਾੜਾ ਜਿਹਾ ਭਾਈ ਉਹਨਾਂ ਨੂੰ ਭਾਜੀ ਘੁਮਾ ਲਈਏ ਪਹਿਲਾਂ ਮਾੜਾ ਜਿਹਾ ਨਾ।
ਉਹ ਹੱਲੇ ਹੁਣ ਤਾਂ ਆਏ ਆ, ਥੋੜਾ ਟਾਈਮ ਹੁਣ ਰੁਕੋ, ਘੁਮਾਉਣਾ ਭਾਈ ਉਹਨਾਂ ਨੂੰ।
ਹਾਂ ਆ ਜਾਓ, ਆਓ ਪਹਿਲਾਂ ਘੁਮਾ ਲਈਏ ਨਾ। ਹਾਂਜੀ,
ਹਾਂਜੀ, ਮੈਂ ਤੇ ਇਹਨਾਂ ਦੇ ਕੋਲ ਆ ਗਈ ਹਾਂ ਕਿਉਂਕਿ ਆ ਦੇਖੋ ਇਹ ਸਰਦਾ।
ਉਹ ਉਧਰ ਉਹ ਦੇ।
ਓ ਮਾਈ ਗॉड ਗਾਇਸ, ਤੁਸੀਂ ਇੱਧਰ ਵਿਊ ਚੈੱਕ ਕਰ ਸਕਦੇ ਹੋ, ਦੇਖੋ ਕਿੰਨਾ ਪਿਆਰਾ ਨਾ, ਐਂਡਲੈਸ ਪੂਰਾ, ਐਂਡਲੈਸ ਐਂਡਲੈਸ ਐਂਡਲੈਸ, ਬਹੁਤ ਹੀ ਜ਼ਿਆਦਾ ਪਿਆਰਾ, ਕ੍ਰੇਜ਼ੀ।
ਕਿਆ ਬਾਤ ਜੀ, ਕਿਆ ਬਾਤ, ਕਿੰਨਾ ਵਧੀਆ ਵਿਊ ਹੈ, ਵਿਊ ਬਹੁਤ ਵਧੀਆ ਆ, ਨਾਈਸ
ਆਹ ਦੇਖ ਲਓ, ਮੈਂ ਕਿਹਾ ਆਹ ਦੇਖ ਲਓ, ਸ਼ਾਵਰ ਚੱਲਦਾ।
ਹੈ।
ਤੁਸੀਂ ਜਾਓ,
ਮੈਂ ਨਹੀਂ ਨਹਾਉਣਾ,
ਤੁਸੀਂ ਜਾਓ। ਨਹੀਂ ਨਹੀਂ, ਤੁਹਾਨੂੰ ਲੋੜ ਆ ਵੀ ਜਾਓ।
ਮੈਂ ਨਹੀਂ ਨਹਾਉਣਾ।
ਤੁਸੀਂ ਦੱਸੋ ਗਾਇਸ ਸਾਰੇ ਜਣੇ।
ਇੰਟਰਵਿਊ ਚੱਲ ਰਹੀ ਪ੍ਰੀਤੀ ਦੀ।
ਕਹਿੰਦੀ ਸ਼ਿਮਲੇ ਆ ਗਈ ਦੀਦੀ, ਕਹਿੰਦੀ। ਮੈਂ ਕਿਹਾ ਕੀ ਆ? ਕਹਿੰਦੀ ਸ਼ਿਮਲਾ।
ਪ੍ਰੀਤੀ,
ਜੇ ਅੱਜ ਵਿਕਰਮ ਨੇ ਮੇਰਾ ਸੋਹਣਾ ਜਿਹਾ ਬਲੌਗ ਨਾ ਬਣਾਇਆ, ਇੰਨਾ ਮੇਰਾ ਕੱਟ ਆਫ ਆ ਸਿੱਧਾ ਅੱਜ ਤੋਂ ਬਾਅਦ।
ਭਾਈ ਮੇਰੀ ਗੱਲ ਸੁਣ, ਮੈਂ ਤੁਹਾਨੂੰ ਜਿਹੜਾ
ਨਜ਼ਰ ਲੱਗ ਗਈ, ਨਜ਼ਰ ਲੱਗ ਗਈ ਮਤਲਬ ਤੁਹਾਨੂੰ।
ਮੈਂ ਕਿਹਾ ਜਿਹੜਾ ਮੈਂ ਬਣਾਉਣਾ ਮੈਂ ਸਾਰਾ ਭਾਈ ਨੂੰ ਦੇ ਦੇਣਾ,
ਆ ਨਹੀਂ, ਨਜ਼ਰ ਲੱਗ ਗਈ।
ਜੇ ਮੇਰਾ ਇਹਨੇ ਘੈਂਟ ਬਲੌਗ ਨਾ ਬਣਾਇਆ, ਬਸ ਵਿਕਰਮ ਨਾਲ ਅੱਜ ਤੋਂ ਬਾਅਦ ਫਿਰ ਛੁੱਟੀ।
ਹਾਂ, ਫਿਰ ਨਜ਼ਰ ਲੱਗ ਜਾਣੀ।
ਛੁੱਟੀ ਨਹੀਂ ਹੋਣੀ ਕਦੀ,
ਇਹ ਨਹੀਂ ਛੁੱਟੀ ਹੋਣੀ।
ਇਹ ਨਹੀਂ ਕਦੀ ਹੋ ਸਕਦੀ।
ਆਹੋ।
ਇਹ ਨਹੀਂ ਹੋਣੀ ਕਦੀ।
ਇਹ ਕਹਿੰਦੇ ਜੋੜੀ ਜਿਹੜੀ ਆ ਕਦੀ ਟੁੱਟ ਨਹੀਂ ਸਕਦੀ।
ਇਹ ਭਰਾ ਆ ਆਪਣਾ ਛੋਟਾ, ਇੰਨਾ ਮੇਰਾ ਮਜ਼ਾਕ ਹਾਸਾ ਮਜ਼ਾਕ ਸਾਰਾ ਕੁਝ ਚੱਲਦਾ, ਆਪਣਾ ਭਰਾ ਆ।
ਆਹੋ, ਚੱਲਦਾ। ਠੀਕ ਆ।
ਇੱਥੇ ਪਾਣੀ ਦੀ ਆਵਾਜ਼ ਬਹੁਤ ਆਉਂਦੀ, ਉੱਧਰ ਆਓ,
ਉਹ ਦੋਨੇ ਜਾਣੇ ਆਪਣੇ ਹੀ ਲੱਗੇ ਇੰਜੋਏ ਕਰਨ।
ਪਾਣੀ ਦੀ ਆਵਾਜ਼ ਉਧਰ ਚੱਲਦੇ ਆ ਜਾਓ।
ਬੋਲਣਾ ਪੈਂਦਾ।
ਅੱਜ ਸਵੇਰੇ ਹਾਸਾ ਪਿਆ ਇੰਨਾ ਜ਼ਿਆਦਾ, ਮੈਂ ਤਾਂ ਵਿਕਰਮ ਨੂੰ ਗੱਡੀ 'ਚ ਸਤਾਈ ਜਾਵਾਂ। ਉਹ ਮੈਂ ਕਿਹਾ ਭਾਜੀ ਭਰਾਵਾ ਗੁੱਸੇ ਹੋਣੇ ਆ।
ਫੋਨ ਕਰਕੇ।
ਆ ਮੈਨੂੰ ਬੜਾ ਹਾਸਾ ਆਇਆ।
ਓਏ, 3 ਇਡੀਅਟਸ, 3 ਇਡੀਅਟਸ, छोटे से बड़ा, बड़े से बड़ा।
ਨਹੀਂ ਲਿਆ ਦੀ ਵਿਕਰਮ ਨੂੰ ਬਣਾ ਲਾਂਦੇ ਬਲੌਗ।
ਅਸੀਂ ਆ ਚੁੱਕੇ ਹਾਂ ਕੁਝ ਖਾਣ ਪੀਣ ਲਈ। So order booking, so please guys, order booking ਕੀਤਾ ਜਾਏ। ਸੋ ਅਸੀਂ ਇੱਧਰ ਆ ਚੁੱਕੇ ਹਾਂ ਗਾਇਸ, ਤੁਸੀਂ ਦੇਖ ਸਕਦੇ ਹੋ। ਓ ਮਾਈ ਗॉड,
ਰੋਟੀ ਖਿਲਾਓ। ਮੈਂ ਕਿਹਾ ਇੰਨੀ ਛੇਤੀ ਨਹੀਂ ਜਾਣ ਦੇਣਾ, ਪਹਿਲੀ
ਨਿਕਲਣ ਨਹੀਂ ਦੇਣਾ ਹਜੇ।
ਨਿਕਲ ਨਹੀਂ ਦੇਣਾ।
ਵਾਰੀ ਸਾਡਾ ਪ੍ਰਾਹੁਣਾ ਆਇਆ, ਸੇਵਾ ਪਾਣੀ ਕਰਕੇ ਤੋਰਾਂਗੇ।
ਨਿਕਲਣ ਨਹੀਂ ਦੇਣਾ ਹਜੇ।
ਭਾਜੀ ਕਹਿੰਦਾ ਅਸੀਂ ਨਿਕਲ ਨਹੀਂ ਦੇਣਾ ਏਦਾਂ।
ਪਹਿਲੀ ਵਾਰੀ ਮੈਂ ਕਿਹਾ ਸਾਡੇ ਪ੍ਰਾਹੁਣਾ ਆਇਆ, ਵਧੀਆ ਕਰਕੇ ਤੋਰਾਂਗੇ ਸਿਸਟਮ ਜਿਹੜਾ ਭਾਜੀ
ਹਾਂਜੀ।
ਮੈਂ ਕਿਹਾ ਕੱਲ ਨੂੰ ਜਾਣ ਦੇਣਾ, ਠੀਕ ਨਹੀਂ?
ਯਾਦ ਰੱਖੇ ਬਈ ਮੇਰੀ ਸੇਵਾ ਕੀਤੀ ਮੁੰਡਿਆਂ ਨੇ।
ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਆ। ਨਹੀਂ, ਤੁਸੀਂ ਰਹਿਣਾ ਨਹੀਂ ਹੋ? ਲੈ ਰਹੋ।
ਨਹੀਂ, ਕੋਈ ਗੱਲ ਨਹੀਂ, ਕੱਲ ਨੂੰ ਕੰਮ ਆ।
ਨਹੀਂ ਜੀ, ਨਹੀਂ ਜੀ, ਤੁਸੀਂ ਰਹੋ। ਇਸ ਕਰਕੇ ਸਾਨੂੰ ਜਾਗਣਾ ਵੀ ਪੈਂਦਾ ਹੈ।
ਹਾਂਜੀ, ਬੈਠ ਗਏ ਆ ਹੈਂ?
ਹੋਰ ਬੈਠਣਾ ਹੀ ਪੈਣਾ।
ਅੱਛਾ, ਭਾਜੀ ਹੁਣੀ ਆ ਗਏ ਇੱਧਰ ਹੈਂ। ਭਾਜੀ ਹੁਣੀ ਆਏ ਹਰਿਆਣੇ ਤੋਂ। ਭਾਜੀ, ਕਿੱਦਾਂ ਲੱਗਾ ਸਾਡੇ ਇੱਥੇ ਆ ਕੇ?
बढ़िया, बिल्कुल, बहुत बढ़िया।
ਵਧੀਆ ਲੱਗਾ? ਹਾਂ, ਦੀਦੀ ਤਾਂ ਸਾਡੇ ਚਲੋ ਇੱਥੇ ਰਹਿੰਦੇ ਅਸੀਂ ਤੇ ਭਾਜੀ ਉਹਨਾਂ ਨੂੰ ਪੁੱਛਦੇ ਆ, ਭਾਜੀ ਉਹਨਾਂ ਦੀ ਇੰਟਰਵਿਊ ਲੈਂਦਾ ਮੈਂ।
सुबह से घूम फिर रहे हैं, मजा आ रहा है बिल्कुल।
ਮਜ਼ਾ ਆ ਰਿਹਾ ਪੂਰਾ? ਲੋ ਵੀ ਭਾਈ ਕਹਿੰਦੇ ਮਜ਼ਾ ਆ ਰਿਹਾ ਹੈ। ਤੇ ਹੁਣ ਹਜੇ ਆਪਾਂ ਭਾਈ ਉਹਨਾਂ ਨੂੰ ਖਵਾ ਪਿਲਾ ਕੇ ਫਿਰ ਘੁਮਾਵਾਂਗੇ ਸਾਰਾ ਈਸਟਵੁੱਡ ਤੇ ਨਾਲੇ ਖਿੱਚਾਂਗੇ ਜੀ ਫੋਟੋਆਂ। ਲੋ ਵੀ ਹੁਣ ਆਪਾਂ ਆ ਗਏ ਆ ਇੱਧਰ ਖਾਣ ਪੀਣ ਵਾਸਤੇ ਕੁਝ ਦੇਖਣ ਲਈ। ਤੇ ਇੱਧਰ ਭਾਜੀ, ਹਾਂਜੀ, ਆ ਗਏ ਆ ਅੰਦਰ।
ਆ ਗਏ ਅੰਦਰ ਜੀ।
ਕੀ ਖਾਣਾ ਅੱਜ ਫੇ?
ਅੱਜ ਪਹਿਲਾਂ ਹਲਦੀਰਾਮ ਦਾ ਭਾਈ ਉਹਨਾਂ ਨੂੰ ਸਨੈਕ ਕਰਾਉਂਦੇ, ਰੋਟੀ ਪਾਣੀ ਫਿਰ ਰੋਕ ਕੇ ਖਾਵਾਂਗੇ ਮਾੜਾ ਜਿਹਾ।
ਹਾਂਜੀ, ਭਾਈ ਉਹਨਾਂ ਨੂੰ ਪਹਿਲਾਂ ਮਾੜਾ ਜਿਹਾ ਘੁਮਾ ਫਿਰਾ ਲਈਏ ਨਾ।
ਇਹ ਤਾਂ ਸਾਹਿਬ ਉਹਨੇ ਨਿਕਲਣ ਦੀ ਤਿਆਰੀ 'ਚ ਸੀਗੇ ਪਹਿਲਾਂ ਹੀ, ਕਹਿੰਦੇ ਰੋਟੀ ਖਿਲਾਓ। ਮੈਂ ਕਿਹਾ ਰੋਟੀ ਨਹੀਂ, ਇੰਨੀ ਛੇਤੀ ਨਹੀਂ ਜਾਣ ਦੇਣਾ, ਪਹਿਲੀ ਵਾਰੀ ਸਾਡਾ ਪ੍ਰਾਹੁਣਾ ਆਇਆ, ਸੇਵਾ ਪਾਣੀ ਕਰਕੇ ਤੋਰਾਂਗੇ,
ਨਿਕਲਣ ਨਹੀਂ ਦੇਣਾ ਹਜੇ। ਹਾਂ ਹਾਂ, ਨਿਕਲਣ ਨਹੀਂ ਦੇਣਾ ਹਜੇ। ਹਾਂ, ਇਹਦੀ ਜਾਣ ਨਹੀਂ ਦੇਣਾ ਤੁਹਾਨੂੰ ਹਜੇ ਅਸੀਂ।
ਕਹਿੰਦਾ ਅਸੀਂ ਨਿਕਲ ਨਹੀਂ ਦੇਣਾ ਅੱਛਾ, ਕਿੰਨਾ ਟਾਈਮ ਰੱਖਣਾ ਹੋਰ?
ਹਾਂਜੀ, ਤੁਹਾਨੂੰ ਅਸੀਂ ਅੱਜ ਰੱਖਣਾ, ਕੱਲ੍ਹ ਨੂੰ ਜਾਣ ਦੇਣਾ।
ਵਧੀਆ ਕਰਕੇ ਤੋਰਾਂਗੇ ਸਿਸਟਮ ਜਿਹੜਾ ਭਾਜੀ ਯਾਦ ਰੱਖੇ ਬਈ ਮੇਰੀ ਸੇਵਾ ਕੀਤੀ ਮੁੰਡਿਆਂ ਨੇ।
ਮੈਂ ਕਿਹਾ ਕੱਲ੍ਹ ਨੂੰ ਜਾਣ ਦੇਣਾ, ਠੀਕ ਨਹੀਂ? ਹਾਂ, ਪਤਾ ਨਹੀਂ ਆਪਾਂ ਕਹਿੰਦਾ ਬਾਹਰ ਲਈ ਸਾਰਾ ਹੀ
ਨਹੀਂ ਜੀ ਗਾਇਸ, ਉਧਰ ਭੈਣ ਹੋਣੀ ਕਰਦੇ ਪਏ ਨੇ
ਉਹ ਮੈਂ ਸਮਝ ਗਿਆ,
ਘੁੰਮਣ ਫਿਰਨ
ਆਰਡਰ ਵਗੈਰਾ, ਜੋ ਵੀ ਸੀਗਾ ਸਾਡਾ ਖਾਣ ਪੀਣ ਦਾ ਸਮਾਨ ਉਹ ਆਰਡਰ ਕਰਨ ਗਏ।
ਤੁਹਾਨੂੰ ਸਟਾਰਟਿੰਗ ਵਾਲੀ ਵੀਡੀਓ ਦਿਖਾਉਣਾ ਸਟਾਰਟ ਕਿੱਥੋਂ ਕਰੀ, ਬਾਕੀ ਫਿਰ ਜ਼ੂਮ ਹੁੰਦੀ ਆਪ ਹੀ।
ਇੱਧਰ ਮੈਂ ਤਾਂ ਦੀਦੀ ਬੈਠੇ ਹੋਏ ਆ। ਦੀਦੀ ਸਾਡੇ ਦੇਖੇ ਨਹੀਂ ਸੀਗੇ ਨਾ, ਹਾਂ ਦੇਖੇ ਆ। ਸੋ ਇੱਧਰ ਬਿੱਕੂ ਹੋਣੀ ਬੈਠੇ ਨੇ, ਭਾਜੀ ਬੈਠੇ ਆ।
ਹਾਂਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਯਾਰ ਇਹ ਚ ਪ੍ਰੀਤ ਆ ਰਹੇ ਬਹੁਤ। ਲੋ ਵੀ ਆਰਡਰ ਆ ਗਿਆ ਹੈ ਸਾਡਾ ਤੇ
ਗਾਇਸ ਖਾਏ, ਆਰਡਰ ਆ ਗਿਆ ਹਮਾਰਾ।
ਆਰਡਰ ਆ ਗਿਆ ਹੈ ਦੀਦੀ ਉਹਨਾਂ ਕੇ ਨਾਲ।
ਇੱਧਰ ਭੈਣ ਹੋਣਾ ਦਾ ਵੀ ਆਰਡਰ ਆ ਚੁੱਕਿਆ ਆ। ਇੱਧਰ ਭਾਜੀ ਹੋਣਾ ਦਾ ਜਿਹੜਾ ਆਰਡਰ ਆ ਉਹ ਹਜੇ ਆਉਣਾ ਆ ਗਾਇਸ। ਤੇ
ਦੋ ਜਣਾਂ ਦਾ ਆਰਡਰ ਆਇਆ ਜੇ, ਭਾਜੀ ਉਹਨਾਂ ਦਾ ਰਹਿੰਦਾ ਨਾ ਭਾਜੀ। ਤੇ ਇੱਥੇ ਦਾ ਡੋਸਾ ਇਹ ਬਹੁਤ ਵਧੀਆ, ਇੱਕ ਨੰਬਰ ਮਸ਼ਹੂਰ ਮਸ਼ਹੂਰ ਹੈ।
ਇੱਕ ਨੰਬਰ। ਪਹਿਲਾਂ ਹੁਣ ਮੈਂ ਫਸਟ ਟਾਈਮ ਖਾ ਰਹੀ ਆ।
ਅੱਛਾ, ਸਾਡੇ ਗਾਇਸ ਕਦੇ ਚਮਚੇ ਡਿੱਗ ਜਾਂਦੇ ਆ, ਕਦੇ ਸਾਡੇ ਉਹ ਗਲਾਸ ਡਿੱਗ ਜਾਂਦੇ ਆ।
ਮੈਂ ਦੇਖਾਂ, ਮੈਂ ਤਾਂ ਉਧਰੋਂ ਖਾਧਾ ਸੀਗਾ।
ਸਾਨੂੰ ਤਾਂ ਸਮਝ ਨਹੀਂ ਕਿ ਚੱਲੀ ਕੀ ਜਾਂਦਾ ਪਿਆ ਕਿ ਨਹੀਂ ਭਾਜੀ।
ਨਹੀਂ ਡਿੱਗੀ ਜਾਂਦਾ ਥੱਲੇ।
ਭਾਈ ਡਬਲ ਰੋਟੀਆਂ ਵੀ ਆ ਗਈਆਂ ਹੈ।
ਆਹੋ ਭਾਜੀ ਆ
ਆ ਡਬਲ ਰੋਟੀਆਂ ਨਹੀਂ ਹੁੰਦੀ, ਉਹ ਡਬਲ ਰੋਟੀਆਂ ਦੀ ਭਾਈ ਭਾਜੀ ਆ ਹੈ।
ਬਿੱਕੂ ਮੇਰੇ ਨੂੰ ਸਾਰਾ ਪਤਾ।
ਇੱਥੇ ਰੱਖਣ ਲੱਗਾ ਮੈਂ ਉਹ
ਕੋਈ ਗੱਲ
ਭਾਜੀ ਪ੍ਰੀਤੀ ਨੂੰ, ਭਾਜੀ ਪ੍ਰੀਤ ਨੂੰ ਬਹੁਤ ਪਸੰਦ ਆ।
ਤੁਹਾਡੇ ਨਹੀਂ ਚਮਚ, ਅੱਛਾ ਲੈ ਲਓ।
ਹੈ ਭਾਜੀ
ਪ੍ਰੀਤ, ਮੈਂ ਕਿਹਾ ਇੱਥੇ ਰੱਖਣ ਲੱਗਿਆ, ਧਿਆਨ ਰੱਖੀ।
ਠੀਕ ਆ ਬਾਈ।
ਕਿਹੜਾ ਭਾਜੀ? ਇਹ ਰਹਿਣ ਦੋ ਉੱਥੇ। ਹਾਂ ਚਲੋ ਵੀ ਕਰੀਏ ਸਟਾਰਟ, let's go ਜੀ।
ਮਨਦੀਪ ਦੇ
ਲੋ ਵੀ ਆਪਣੀ ਜਿਹੜੀ ਪਾਓ ਭਾਜੀ ਤੇ ਇੱਧਰ ਮਨਚੂਰੀਅਨ ਤੇ ਡੋਸਾ, ਤਿੰਨੋਂ ਚੀਜ਼ਾਂ ਬਹੁਤ ਵਧੀਆ ਸੀ।
ਆਪਾਂ ਤਿੰਨੋਂ ਚੀਜ਼ਾਂ ਟੇਸਟ ਕੀਤੀਆਂ ਆ।
ਉਹ ਖਾਦਾ ਹੀ ਨਹੀਂ।
ਤੇ ਇਹ ਨਹੀਂ ਦੀਦੀ ਮੈਨੂੰ ਪਸੰਦ,
ਤਾਂ ਖਾ ਨਹੀਂ ਹੁੰਦਾ,
ਮੈਂ ਅਸਲੀ ਉਹ ਚੀਜ਼ ਹੀ ਉਹ ਹੁੰਦੀ ਆ, ਜਿਹੜੀ ਚੀਜ਼ ਮੇਨ ਉਹ ਖਾਧੀ ਨਹੀਂ,
ਮੇਰੇ ਤੋਂ ਨਹੀਂ ਖਾ ਹੁੰਦੀ। ਮੈਂ ਉਹ ਆਲੂ ਉਲੂ ਮੈਂ ਖਾ ਜਾਂਦਾ ਹੁੰਦਾ।
ਅਸਲੀ ਚੀਜ਼ ਹੀ ਉਹ।
ਤੇ ਮਨਵੀਰ ਕਿੱਧਰ ਭੱਜਦਾ ਓਏ?
ਇਹ ਖਾ ਨਹੀਂ ਹੁੰਦੀ।
ਪਾਣੀ ਪੀਣਾ ਮਨਵੀਰ ਨੂੰ ਪਾਣੀ ਪਿਲਾਓ ਵੀ।
ਸਕਰੀਨ ਕੀ ਕਰਦੀ ਡਾਂਸ।
ਜੀ ਗਾਇਜ਼, ਆਪਾਂ ਆਈਸਕ੍ਰੀਮ ਖਾ ਰਹੇ ਆ।
ਤਿੰਨ ਚਾਰ ਪਏ ਆ, ਇੱਕ ਪਿਆ, ਇੱਕ 11 ਪਿਆ, ਇੱਕ 13 ਪ੍ਰੋ ਮੈਕਸ ਪਿਆ, ਜਿਹੜਾ ਮੇਰਾ ਪਹਿਲਾ ਸੀ।
ਸੋ ਇੱਧਰ ਮਨਵੀਰ ਕਹਿੰਦਾ ਸੀ ਮੈਂ ਆਈਸਕ੍ਰੀਮ ਖਾਣੀ ਆ, ਇਹਨੇ ਆਈਸਕ੍ਰੀਮ ਛੱਡ ਦਿੱਤੀ, ਹੁਣ ਮੈਂ ਖਾਣ ਲੱਗੀ ਆ।
ਜਿਹੜਾ ਟੁੱਟ ਗਿਆ ਉਹ।
ਸੋ ਇੱਧਰ ਮੈਂ ਬੈਠ ਚੁੱਕੀ ਆ।
ਤਿੰਨੇ ਫੋਨ ਏਦਾਂ ਹੀ ਪਏ ਆ।
ਹਾਂਜੀ
ਇਹ ਇਹਨਾਂ ਨੂੰ ਇਗਨੋਰ ਕਰ ਦਿਓ ਗਾਇਸ, ਇਹ ਗੱਲਾਂ ਬਾਤਾਂ ਮਾਰਨ 'ਚ ਬਹੁਤ ਜ਼ਿਆਦਾ ਬਿਜ਼ੀ ਹੋ ਚੁੱਕੇ ਆ ਦੋਨੋਂ ਭਾਜੀ ਤੇ ਬਿੱਕੂ। ਇੱਧਰ ਦੇਖੋ ਭਾਜੀ ਵੀ ਬਹੁਤ ਜ਼ਿਆਦਾ ਬਿਜ਼ੀ।
ਅੱਛਾ ਆਓ ਭਾਜੀ, ਉਹ ਸਿੱਧੀ ਪੀ ਜਾਂਦਾ, ਖੰਡ ਖਾਈ ਜਾਂਦਾ ਉਹਦੇ।
ਨਾ ਪੁੱਤ, ਗੰਦੀ ਚੀਜ਼ ਆ।
ਉਹ
ਉਹ ਭਾਜੀ।
ਆਪਣੇ ਪੈਕਟ ਧੂਲੇ ਭਾਜੀ, ਉਹਨੇ ਆਪਣੇ ਪੈਕਟ ਧੂਲੇ ਉਹਦੇ।
ਡਬਲ ਸ਼ਾਟ ਬਣਾਇਆ। ਧੰਨਵਾਦ ਮੇਰਾ ਭਰਾ।
ਓ ਹੋ ਹੋ ਹੋ,
ਨਹੀਂ ਨਹੀਂ ਵੀਰੇ, ਬਸ ਆ ਲੱਡੂ
ਹਾਂਜੀ ਗਾਇਸ, ਆਪਾਂ ਦੇਖ ਲਓ
ਵਾਹ ਜੀ ਵਾਹ। ਖੰਡ ਦੇ ਕਿੱਦਾਂ ਮੂੰਹ 'ਚ ਖੂਨ ਪਿਆ, ਉਹ ਸਿੱਧੀ ਮੂੰਹ 'ਚ ਖੰਡ।
ਮਨਵੀਰ।
ਉਹ ਗੰਦੇ
ਉਹ ਦੂਜਾ ਪੈਕਟ ਖੋਲਣ ਲੱਗਾ।
ਉਹ ਦੇਖਿਓ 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 ਦੇਖਿਓ, ਕੰਮ ਦੇਖ ਲਓ ਇਹਦੇ, ਆਹ ਦੇਖ ਲਓ ਕੰਮ ਇਹਦੇ।
ਉਹ ਜੇਬ 'ਚ, ਉਹ ਜੇਬ 'ਚ, ਜੇਬ 'ਚ, ਉਹ ਜੇਬ 'ਚ, ਉਹ ਚੱਲ ਅੰਦਰ, ਚੱਲ ਵੀ ਅੰਦਰ। ਉਹ ਭਾਈ ਉਹ ਦੇਖੋ ਸਕੀਮੀ ਆ ਪੂਰਾ ਹੈ।
ਕਰ ਲਾਂਗੇ। ਸਾਂਭਲਾ ਸਾਂਭਲਾ, ਜੇਬਾਂ ਨੂੰ ਖੰਡ ਨਾ ਲਾ ਲਈ, ਤੇਰੀ ਮਾਂ ਨੇ ਧੋਂਦੀ ਨੇ ਥੱਕ ਜਾਣਾ।
ਆਹ ਲੈ।
ਖੰਡ ਨਹੀਂ ਨਿਕਲਦੀ ਹੁੰਦੀ ਜੇ ਕੱਪੜਿਆਂ ਚੋਂ।
ਖੰਡ ਨਹੀਂ ਨਿਕਲਦੀ ਹੁੰਦੀ ਕੱਪੜਿਆਂ 'ਚ, ਨਹੀਂ ਨਿਕਲਦੀ ਖੰਡ।
ਆਹ
ਲੈ
ਮਿੱਠਾ
ਦੇਖੋ ਜੀ, ਭਾਜੀ ਸ਼ੂਗਰ ਪਾ ਰਹੇ ਨੇ ਕਾਫੀ ਦੇ ਵਿੱਚ, ਦੇਖੋ ਕਿੰਨੀ ਜ਼ਿਆਦੀ।
8 ਪੌਚ ਪਾਉਣੇ ਆ, ਹਮੇਸ਼ਾ ਹੀ 8 ਪਾਉਣਾ ਪ੍ਰੀਤ ਮੈਂ।
ਹਮੇਸ਼ਾ 8 ਹੀ? Okay okay bro, okay.
ਪਤਾ ਨਹੀਂ ਕੀ ਗੱਲ ਆ, ਕੌਫੀ ਫਿੱਕੀ ਨਹੀਂ ਸਵਾਦ ਲੱਗਦੀ।
ਕਾਫੀ ਨਹੀਂ ਫਿੱਕੀ ਭਾਈ ਸਵਾਦ ਆਦੀ।
ਉਦਾਂ ਨਹੀਂ ਮੈਂ ਮਿੱਠਾ ਖਾਣਾ ਸਾਰਾ ਦਿਨ, ਪਰ ਕੌਫੀ 'ਚ ਮੈਂ ਇਹਨੂੰ ਵਧੀਆ ਪਾ ਕੇ, ਕਹਿਣ ਦਾ ਮਤਲਬ।
ਹਾਂ ਹਾਂ ਭਾਈ, ਕਾਫੀ ਨਹੀਂ, ਕਾਫੀ ਫਿੱਕੀ ਜਮਾਂ ਹੀ ਨਹੀਂ ਸਵਾਦ ਲੱਗਦੀ ਹੈਗੀ।
ਹਾਂ, ਬਸ ਬਸ ਬਸ, ਉਹ ਪੀਤੀ ਜਾਂਦੀ।
ਚਾਹ 'ਚ ਭਾਵੇਂ ਮਿੱਠਾ ਨਾ ਹੋਵੇ, ਚਾਹ ਮੈਂ ਭਾਜੀ ਬਿਲਕੁਲ ਫਿੱਕੀ ਪੀ ਲੈਂਦੀ ਆ।
ਜਾਂ ਫਿਰ ਪੂਰੀ ਬਲੈਕ ਕੌਫੀ ਹੋਵੇ, ਜੇ ਮਿੱਠਾ ਵੀ ਨਹੀਂ ਕਰਨਾ, ਫਿਰ ਦੁੱਧ ਵੀ ਨਾ ਹੋਵੇ, ਫੇਰ ਸਵਾਦ ਲੱਗਦੀ।
ਹਾਂਜੀ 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 ਹਾਂ, ਓਕੇ ਓਕੇ ਓਕੇ।
ਉਹ ਮੈਂ ਜਿੰਮ 'ਚ ਪੀਣਾ ਹੁੰਦਾ।
ਅੱਛਾ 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 ਅੱਛਾ।
ਹੁਣ ਤੇ ਇਹਦੀ ਕੁੜੀ ਦੀ ਵੀ ਜਿੰਮ ਸ਼ੁਰੂ ਕਰਾਉਣੀ ਆ ਆਪਾਂ ਦੋਸਤੋ, ਉਹਨੂੰ ਲਿਆਇਆ ਕਰਨਾ ਜਿੰਮ 'ਚ।
ਹਾਂਜੀ, ਇੱਧਰ ਮੈਂ ਵੀ ਜਿੰਮ ਸਟਾਰਟ ਕਰ ਲੈਣੀ ਆ। ਮੈਂ ਬਸ ਇੱਕੋ ਦਿਨ ਗਈ ਸੀਗੀ।
ਪ੍ਰੀਤ, ਬਹੁਤ ਫਰਕ ਪੈਂਦਾ
ਆਹਾਂ
ਜੇ ਤੁਸੀਂ ਆਪਣੀ ਬਾਡੀ ਲਈ, ਆਪਣੀ ਲਾਈਫ ਲਈ ਇੱਕ ਘੰਟਾ ਕੱਢਦੇ ਆ ਨਾ, ਤੁਹਾਡੀ ਸਟ੍ਰੈਸ ਹਾਰਮੋਨ ਬਹੁਤ ਵਧੀਆ ਹੁੰਦੇ ਜਿੰਮ ਜਾਣ ਨਾਲ।
ਹਾਂਜੀ, ਓਕੇ ਗਾਇਸ, ਮੈਂ ਵੀ ਸਟਾਰਟ ਕਰਾਂਗੀ। ਮੈਂ ਤਾਂ ਇੱਕ ਦਿਨ ਗਈ ਸੀਗੀ ਤੇ ਬਾਅਦ ਵਿੱਚ ਜਾ ਹੀ ਨਹੀਂ ਹੋਇਆ ਮੇਰੇ ਤੋਂ।
ਲੈ ਆਇਆ ਕਰ ਵਿਕਰਮ, ਮੈਂ ਕਹਿੰਦਾ ਉਹਨੂੰ ਲੈ ਆਇਆ।
ਹੁਣ ਤਾਂ ਲਿਆ ਕਰਨਾ, ਹੁਣ ਮਨਵੀਰ ਨੇ ਚੱਲ ਜਾ ਕਰਨਾ ਕਿਉਂਕਿ ਸਕੂਲ ਨੂੰ ਅਸੀਂ ਵਿਹਲੇ
ਹਾਂ, ਇਹਨੂੰ ਪ੍ਰੀਤੀ
ਮਨਵੀਰ ਨੇ ਸਕੂਲ
ਬਾਅਦ ਚੋਂ,
ਨੂੰ ਲੈ ਆਇਆ।
ਹੋਰ
ਅਸੀਂ ਬਾਅਦ ਚੋਂ ਵਿਹਲੇ।
ਇਹ ਤਾਂ ਮਨਦੀਪ, ਤੁਸੀਂ ਦੋਨੇ, ਤੂੰ ਤੇ ਮਨਦੀਪ ਲਾਇਆ ਕਰ। ਐਨਕਾਂ ਦੇ ਕੇ ਗਿਆ ਭਾਈ।
ਮੰਨੂ ਦੀਆਂ ਗੋਗਲਸ ਆ ਗਈਆਂ ਲੋ ਤਾਂ। ਉਹ ਬੱਲੇ ਬੱਲੇ,
ਐ ਐਨਕਾਂ ਮਿਲ ਗਈਆਂ, ਬੱਲੇ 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 ਬੱਲੇ, ਓਏ ਓਏ,
ਉਹ
ਪਾੜ ਦੇਣੀ ਆ ਇਹਨੇ।
ਇਹ ਐਕਸ਼ਨ ਜ਼ਿਆਦਾ ਮਾਰਦਾ ਇਹ।
ਇਹ ਐਕਸ਼ਨ ਬਹੁਤ ਮਾਰਦਾ। ਲੈ ਲੈ ਲੈ, ਜਿੱਦਾਂ ਮੈਂ ਨੌਕਰ ਜੀ ਨਹੀਂ ਹੁੰਦੇ, ਏਦਾਂ ਕਰਦਾ ਮੇਰੇ ਨਾਲ।
ਉਹ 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 ਉਹ।
ਮੂੰਹ ਦਾ ਹਾਲ ਤਾਂ ਤੇ ਲੋ ਜੀ। ਇੱਧਰ ਆਪਾਂ ਬੈਠ ਚੁੱਕੇ ਆ ਤੇ ਉਧਰ ਭਾਜੀ ਹੁਣੀ ਬੈਠੇ ਹੋਏ ਆ ਸਾਰੇ ਜਣੇ, ਇੱਧਰ ਬਿੱਕੂ ਜੀ ਵੀ ਬੈਠੇ ਨੇ।
ਹਾਂਜੀ ਗਾਇਸ, ਆ ਜਿਹੜਾ ਸਾਡਾ ਮਨਵੀਰ ਆ ਨਾ, ਬਹੁਤ ਤੰਗ ਕਰਦਾ ਆ।
ਹਾਂ, ਆਲੋ ਆਲੋ ਜੀ ਆਈਸਕ੍ਰੀਮ।
ਦਿਲ ਕਰਦਾ ਇਹਨੂੰ ਕੁੱਟਾਂ ਹੁਣ ਮੈਂ।
ਇਹ ਨਾ ਕੁੱਟਣਾ ਪੈਣਾ, ਕੁੱਟਣਾ ਪੈਣਾ।
ਹੈਂ, ਕੁੱਟੀ ਇਹਨੂੰ। ਡਰ ਕੇ ਭੱਜ ਗਿਆ।
ਆਹ ਦੇਖੋ, ਭੱਜ ਗਿਆ, ਭੱਜ ਗਿਆ, ਭੱਜ ਗਿਆ।
ਇਹ ਡਰ ਕੇ ਭੱਜ ਜਾਂਦਾ ਆ।
ਇਹ ਨਾ ਡਰ ਕੇ ਭੱਜ ਜਾਂਦਾ ਸਾਡੇ ਕੋਲੋਂ ਵੀ ਇਹ ਕਿਤੇ ਮੈਨੂੰ ਕੁਛ ਕਹਿ ਨਾ ਦੇਣ, ਹਨਾ।
ਕੁਛ ਕਹਿ ਨਾ ਦੇਣ ਤੇ ਭੱਜ ਜਾਂਦਾ।
ਹਾਂ, ਸੋ ਹੁਣ ਆਪਾਂ ਫ੍ਰੀ ਹੋ ਚੁੱਕੇ ਆ ਤੇ ਇਹਨਾਂ ਨੇ ਇਹ ਆਪਾਂ ਜੋ ਵੀ ਸੀਗਾ ਖਾਣਾ ਪੀਣਾ ਉਹ ਆਪਾਂ ਖਾ ਚੁੱਕੇ ਆ ਤੇ ਬਾਕੀ ਭਾਜੀ ਹੁਣੀ ਥੋੜੀਆਂ ਗੱਲਾਂ ਬਾਤਾਂ ਮਾਰਨ ਦੇ ਆ, ਅਸੀਂ ਦੋਨੋਂ ਜਣੇ ਗੱਲਾਂ ਬਾਤਾਂ ਮਾਰਦੇ ਪਏ। ਮੈਨੂੰ ਤਾਂ ਭਾਈ ਹੁਣਾਂ ਚ ਬੈਠਣ ਚ ਸੰਗ ਲੱਗਦੀ ਪਈ, ਸੱਚੀ ਦੱਸਾਂ ਤਾਂ ਮੈਨੂੰ ਲੱਗਦੀ ਸੰਗ। ਬਿੱਕੂ ਵੀ ਨਾਲ ਮੇਰੇ ਬੈਠ ਗਏ, ਨਹੀਂ ਤਾਂ ਬਿੱਕੂ ਇਕੱਲੇ ਹੁੰਦੇ ਆ ਉਦੋਂ ਭਾਜੀ ਹੁਣਾਂ ਨਾਲ ਬੈਠ ਜਾਂਦੇ ਹੁੰਦੇ, ਹਨਾ ਹਨਾ।
ਯੈਸ, ਮੈਂ ਤੇਰੇ ਕਰਕੇ ਬੈਠਾ ਨਾ, ਮੈਂ ਇਕੱਲੀ ਆ। ਨਹੀਂ ਤਾਂ ਮੈਂ ਤੈਨੂੰ ਪਤਾ ਨਾਲ ਹੀ ਬੈਠਾ ਹੁੰਦਾ।
ਇਹ ਮੇਰੇ ਕਰਕੇ ਬੈਠੇ ਨੇ। ਹਾਂਜੀ, ਆਹ ਦੇਖੋ ਬਿੱਕੂ, ਉਹ ਦੇਖੋ ਕੀ ਨਿਆਣੇ ਕਰਨ ਦੇ ਆ, ਦੇਖੋ।
ਖੇਡਣ ਦੇ ਨਿਆਣੇ ਨਜ਼ਾਰੇ ਲੈਂਦੇ ਜ਼ਿੰਦਗੀ ਦੇ।
ਹੋਰ ਜ਼ਿੰਦਗੀ ਦੇ ਨਜ਼ਾਰੇ ਲੈਣ ਦੋ ਕਹਿੰਦੇ ਇੱਥੇ।